ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਜੋ ਪੰਜਵੇਂ ਪਾਤਸ਼ਾਹ ਦੀ, ਪੰਜਵੇਂ ਨਾਨਕ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਝ ਦੀ ਜੋ ਗਾਥਾ ਸਿਰਲੇਖ ਬਾਣੀ ਹੈ, ਉਸ ਦਾ ਜੋ ਛੇਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖ ਕੇ ਬਖਸ਼ਿਸ਼ ਕਰਕੇ ਆਪ ਹੀ ਇਹ ਸ਼ਬਦ ਦੀ ਵਿਚਾਰ ਕਰਵਾ ਲੈਣ। ਜਿਵੇਂ ਪੰਜਵੇਂ ਸ਼ਲੋਕ ਚ ਪਾਤਸ਼ਾਹ ਦੱਸਿਆ ਕਿ ਜਦ ਤੱਕ ਹਉਮੈ ਨਹੀਂ ਮਾਰਦੇ, ਓਨਾ ਚਿਰ ਤੱਕ ਅਸੀਂ ਪਰਮਾਤਮਾ ਨੂੰ ਨਹੀਂ ਮਿਲ ਸਕਦੇ। ਭਾਵੇਂ ਜਿੱਦਾਂ ਕੋਈ ਰੋਜ਼ ਗੰਗਾ ਦੇ ਕਿਨਾਰੇ, ਭਾਵ ਧਾਰਮਿਕ ਸਥਾਨ ਤੇ ਰੋਜ਼ ਰਹਿੰਦਾ ਹੋਵੇ, ਰੋਜ਼ ਉੱਥੋਂ ਇਸ਼ਨਾਨ ਕਰੇ, ਚੁਲੀਆਂ ਭਰੇ, ਪਰ ਜਦ ਤੱਕ ਨਿਮਰਤਾ ਸਹਿਤ ਉਹਦੀ ਭਗਤੀ ਨਹੀਂ ਕਰਦਾ, ਉਹ ਪਰਮਾਤਮਾ ਨੂੰ ਨਹੀਂ ਮਿਲਦਾ। ਕਬੀਰ ਗੰਗਾ ਤੀਰ ਜੋ ਘਰ ਕਰੇ, ਪੀਵੇ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ, ਕਹਿ ਰਵੇ ਕਬੀਰ। ਕਬੀਰ ਸਾਹਿਬ ਕਹਿੰਦੇ ਨੇ ਵੀ ਉਹ ਭਾਵੇਂ ਉਹ ਉਦੋਂ ਧਾਰਮਿਕ ਸਥਾਨ ਬਹੁਤ ਪਵਿੱਤਰ ਸਥਾਨ ਮੰਨਿਆ ਜਾਂਦਾ ਸੀ, ਗੰਗਾ ਨੂੰ ਉਹਦੀ ਤਸਬੀਹ ਦਿੱਤੀ ਹੈ। ਆਪਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਜੇ ਪਰਮਾਤਮਾ ਦਾ ਨਾਮ ਜਪਦੇ ਹਾਂ, ਰੋਜ਼ ਇਸ਼ਨਾਨ ਕਰਦੇ ਹਾਂ, ਉੱਥੋਂ ਚੁਲੀਆਂ ਵੀ ਭਰਦੇ ਹਾਂ, ਪਰ ਪਾਤਸ਼ਾਹ ਕਹਿੰਦੇ ਉਸ ਨਾਲ ਅਸੀਂ ਪਰਮਾਤਮਾ ਨੂੰ ਮਿਲਣ ਸਫਲ ਨਹੀਂ ਹੋ ਸਕਦੇ। ਜਦ ਤੱਕ ਸ਼ਰਧਾ ਤੇ ਭਾਵਨਾ ਦੇ ਨਾਲ ਉਸ ਪਰਮਾਤਮਾ ਦਾ ਨਾਮ ਨਹੀਂ ਜਪਦੇ, ਭਜਨ ਨਹੀਂ ਕਰਦੇ, ਭਗਤੀ ਨਹੀਂ ਕਰਦੇ, ਓਨਾ ਚਿਰ ਤੱਕ ਪਰਮਾਤਮਾ ਨੂੰ ਨਹੀਂ ਮਿਲ ਸਕਦੇ। ਹੁਣ ਪਾਤਸ਼ਾਹ ਨੇ ਜੁਗਤ ਦੱਸੀ ਹੈ ਛੇਵੇਂ ਸ਼ਲੋਕ ਵਿੱਚ ਵੀ ਆਪਾਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਕਿਵੇਂ ਮਿਲਣਾ। ਹੁਣ ਅਸੀਂ ਇਹ ਜਿਹੜਾ ਛੇਵਾਂ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਾਥਾ ਗੁੰਫ ਗੋਪਾਲ ਕਥੰ ਮਥੰ ਮਾਨ ਮਰਦਨੇ, ਹਤੰ ਪੰਚ ਸਤਰੇਣ ਨਾਨਕ ਹਰ ਬਾਣੇ ਪ੍ਰਹਾਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਥਾ ਹੁੰਦਾ ਸਿਫਤ ਸਲਾਹ ਕਰਨੀ, ਗੁੰਮਤ ਹੁੰਦਾ ਗੁੰਦਣੀ, ਭਾਵ ਲੜੀਵਾਰ ਉਸ ਪਰਮਾਤਮਾ ਦੀ ਲਗਾਤਾਰ, ਗੋਪਾਲ ਹੁੰਦਾ ਧਰਤੀ ਦਾ ਪਾਲਕ ਪਰਮਾਤਮਾ, ਜਿਹੜਾ ਉਹਦੀ ਲਗਾਤਾਰ ਪਰਮਾਤਮਾ ਦੀ ਸਿਫਤ ਸਲਾਹ ਕਰਦਾ, ਉਹਦੇ ਗੁਣ ਗਾਉਂਦਾ ਹੈ। ਕਥਨ ਮਥਨ ਮਾਨ ਮਰਦਨੇ, ਤੇ ਉਸ ਤਰ੍ਹਾਂ ਉਹਦੀ ਕਥਾ ਕਰਨਾ, ਉਹਦੀ ਸਿਫਤ ਸਲਾਹ ਕਰਨਾ, ਉਹਦੇ ਗੁਣ ਗਾਉਣ ਨਾਲ ਤੇ ਉਹਦੀ ਵਿਚਾਰ ਕਰਨ ਦੇ ਨਾਲ ਆਦਮੀ ਦਾ ਜਿਹੜਾ ਮਾਣ ਆ, ਹੰਕਾਰ ਆ, ਉਹ ਖਤਮ ਹੋ ਜਾਂਦਾ ਹੈ। ਕਿਉਂ? ਉਹਦੇ ਹਿਰਦੇ ਵਿੱਚ ਪਰਮਾਤਮਾ ਵਸ ਜਾਂਦਾ, ਹਉਮੈ ਦਾ ਨਾਸ ਹੋ ਜਾਂਦਾ। ਇਹ ਜੁਗਤ ਦੱਸੀ ਪਰਮਾਤਮਾ ਨੇ ਵੀ ਆਪਾਂ ਆਪਣੀ ਹਉਮੈ ਨੂੰ ਕਿਵੇਂ ਮਾਰ ਸਕਦੇ ਹਾਂ। ਇਹ ਪਰਮਾਤਮਾ ਨੇ ਸਾਨੂੰ ਜੁਗਤ ਦੱਸੀ ਹੈ। ਉਹ ਦੱਸਦੇ ਆ, ਹਤੰਗ ਪੰਜ ਸਤਰੇਣ, ਜਿਹੜੇ ਪੰਜ ਦੁਸ਼ਮਣ ਨੇ ਸਾਡੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸਤਰੇਣ ਹੁੰਦਾ ਦੁਸ਼ਮਣ।
ਇਹ ਵੈਰੀ ਨੇ ਸਾਡੇ, ਤੇ ਇਹ ਕਿੱਦਾਂ ਖਤਮ ਕੀਤੇ ਜਾ ਸਕਦੇ ਆ? ਪਾਤਸ਼ਾਹ ਕਹਿੰਦੇ, ਨਾਨਕ ਹਰ ਬਾਣੇ ਪਰਹਾਰਣੇ। ਹਰੀ ਦਾ ਨਾਮ ਰੂਪੀ ਤੀਰ ਜਦੋਂ ਆਪਾਂ ਚਲਾਉਨੇ ਆ ਤੇ ਇਹ ਸਾਡੇ ਪੰਜੇ ਹੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਦਾ ਨਾਸ ਹੋ ਜਾਂਦਾ ਹੈ। ਕਿਉਂ ਸਾਡੇ ਇਹ ਪੰਜੇ ਜਿਹੜੇ ਨੇ, ਇਹ ਸਾਡੇ ਦੁਸ਼ਮਣ ਕਿਉਂ ਨੇ, ਵੈਰੀ ਕਿਉਂ ਨੇ? ਕਿਉਂ ਸਾਡਾ ਮਨੋਰਥ ਹੈ ਪਰਮਾਤਮਾ ਨੂੰ ਮਿਲਣਾ। ਇਹਨਾਂ ਦੇ ਵੈਰੀ ਸ਼ਬਦ ਇਸ ਕਰਕੇ ਕਿਹਾ, ਸਾਡਾ ਮਨੋਰਥ ਪਰਮਾਤਮਾ ਨੂੰ ਮਿਲਦਾ ਹੈ ਤੇ ਜਿਹੜਾ ਕੋਈ ਬਾਧਾ ਰੁਕਾਵਟ ਰੁਕਾਵਟ ਪੈਦਾ ਕਰਦਾ, ਬਾਧਾ ਪੈਦਾ ਕਰਦਾ ਹੈ, ਉਹ ਸਾਡਾ ਦੁਸ਼ਮਣ ਹੈ। ਕੋਈ ਸਾਡਾ ਮਨੋਰਥ ਪਰਮਾਤਮਾ ਨੂੰ ਮਿਲਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਜਦ ਤੱਕ ਇਹ ਨੇ ਓਨਾ ਚਿਰ ਤੱਕ ਸਾਡਾ ਪਰਮਾਤਮਾ ਨਾਲ ਮੇਲ ਨਹੀਂ ਹੋ ਸਕਦਾ। ਇਸ ਕਰਕੇ ਦੁਸ਼ਮਣ ਕਿਹਾ ਇਹਨਾਂ ਨੂੰ। ਸੋ ਉਹ ਜਿਵੇਂ ਸਹਿਸਕ੍ਰਿਤ ਸਲੋ ਪੰਜਵੇਂ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਵਿੱਚ ਵੀ ਸਾਨੂੰ ਸਮਝਾਇਆ, ਸੰਗ ਸਹਾਈ ਸੋ ਆਵੇ ਨਾ ਚੀਤ, ਜੋ ਬਿਰਾਈ ਤਾ ਸਿਉ ਪ੍ਰੀਤ, ਬਲੂਆ ਕੇ ਗ੍ਰਹਿ ਭੀਤਰ ਬਸੇ, ਨੰਦ ਕੇਲ ਮਾਇਆ ਰੰਗ ਰਸੇ, ਦ੍ਰਿੜ ਕਰ ਮਾਨੇ ਮਨੇ ਪ੍ਰਤੀਤ, ਕਾਲ ਨਾ ਆਵੇ ਮੂੜੇ ਚੀਤ, ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਭ ਧਰੋਹ, ਆਹੋ ਜੁਗਤ ਬਿਹਾਨੇ ਕਈ ਜਨਮ। ਪਰਮਾਤਮਾ ਯਾਦ ਨਹੀਂ ਕੀਤਾ, ਵਿਸ਼ੇ ਵਿਕਾਰਾਂ 'ਚ ਰਹਿ ਕੇ ਕਾਮ ਕ੍ਰੋਧ ਹੰਕਾਰ ਵਿੱਚ ਫਸੇ ਰਹੇ ਤੇ ਪਤਾ ਨਹੀਂ ਕਿੰਨੇ ਜਨਮ ਇਸ ਤਰ੍ਹਾਂ ਜੰਮਦੇ ਤੇ ਮਰਦੇ ਰਹੇ। ਪਾਤਸ਼ਾਹ ਅੱਗੇ ਅਰਦਾਸ ਕੀਤੀ ਹੈ, ਮਹਾਰਾਜ ਕਿਰਪਾ ਕਰਕੇ ਤੇ ਸਾਡਾ ਇਹਨਾਂ ਤੋਂ ਖਲਾਸੀ ਕਰ। ਤੇ ਪਾਤਸ਼ਾਹ ਨੇ ਜੁਗਤ ਦੱਸੀ ਹੈ ਪੰਜਵੇਂ ਪਾਤਸ਼ਾਹ ਨੇ ਵੀ ਉਸ ਅਕਾਲ ਪੁਰਖ ਪਰਮਾਤਮਾ ਜਿਹੜੀ ਸਿਫਤ ਸਲਾਹ ਕਰਨੀ ਹੈ, ਉਹ ਸਾਡਾ ਹੰਕਾਰ ਮਾਰ ਸਕਦੀ ਹੈ। ਤੇ ਜਦੋਂ ਆਪਣੀ ਸ਼ਬਦ ਦਾ ਰੂਪੀ ਤੀਰ, ਪਰਮਾਤਮਾ ਦੇ ਨਾਮ ਰੂਪੀ ਤੀਰ ਚਲਾਵਾਂਗੇ, ਭਾਵ ਹਰ ਵੇਲੇ ਪਰਮਾਤਮਾ ਦਾ ਨਾਮ ਜਪਾਂਗੇ, ਇਹ ਸਾਡੇ ਵਿੱਚੋਂ ਖਤਮ ਹੋ ਜਾਣਗੇ। ਤੇ ਜਦੋਂ ਇਹ ਖਤਮ ਹੋ ਗਏ ਫਿਰ ਪਰਮਾਤਮਾ ਮਿਲ ਗਿਆ। ਕਬੀਰ ਸਾਹਿਬ ਕਹਿੰਦੇ ਆ, ਜਦੋਂ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ, ਇਹ ਇੰਦਰੇ ਜਿਹੜੇ ਪੰਜ ਨੇ ਸਾਡੇ, ਇਹ ਇਹਨਾਂ ਨੂੰ ਭੜਕਾਉਂਦੇ ਨੇ। ਅੱਖ ਨੂੰ, ਅੱਖ ਨੇ ਵੇਖਿਆ ਤੇ ਮਨ ਭਟਕਿਆ, ਕੰਨ ਨੇ ਸੁਣਿਆ ਤੇ ਮਨ ਭਟਕ ਗਿਆ, ਜ਼ਬਾਨ ਨੇ ਰਸਨਾ ਨੇ ਕੋਈ ਚੀਜ਼ ਦਾ ਸਵਾਦ ਵੇਖਿਆ ਤੇ ਉਹਦੀ ਖਾਹਿਸ਼ ਪੈਦਾ ਕੀਤੀ। ਬਾਕੀ ਗੁਪਤ ਇੰਦਰੇ ਨੇ, ਉਹਨਾਂ ਨੇ ਜਦੋਂ ਕੋਈ ਚੀਜ਼ ਦੀ ਮੰਗ ਕੀਤੀ ਤੇ ਮਨ ਭਟਕ ਪੈਂਦਾ। ਪਾਤਸ਼ਾਹ ਕਹਿੰਦੇ ਜਦੋਂ ਇਹਨਾਂ ਇੰਦਰੀਆਂ ਨੂੰ ਕੰਟਰੋਲ ਕਰ ਲਈਏ, ਇਹ ਸਾਡੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਕਾਬੂ ਆ ਜਾਂਦੇ ਤੇ ਅਸੀਂ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਸਕਦੇ ਹਾਂ। ਤੇ ਜਿਹੜੇ ਗਿਆਨ ਇੰਦਰੇ ਆ ਕੰਟਰੋਲ 'ਚ ਕਿਵੇਂ ਆਉਣਾ? ਪਰਮਾਤਮਾ ਦਾ ਨਾਮ ਸਿਮਰਨ ਨਾਲ, ਉਹ ਸਾਧ ਸੰਗਤ 'ਚ ਬਹਿ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਨਾ। ਜਦੋਂ ਇਹੋ ਜਿਹੇ ਤੀਰ ਚੱਲਣਗੇ ਫਿਰ ਇਹਨਾਂ ਦਾ ਨਾਸ ਹੋ ਜਾਏਗਾ। ਤੇ ਕਬੀਰ ਸਾਹਿਬ, ਫਰੀਦ ਸਾਹਿਬ ਕਹਿੰਦੇ ਆ, ਫਿਰ ਉਸੇ ਇਸ ਜਨਮ ਵਿੱਚ ਹੀ, ਭਾਵ ਅੱਜ ਵੀ ਉਸ ਪਰਮਾਤਮਾ ਨੂੰ ਮਿਲ ਸਕਦੇ ਆ। ਫਰੀਦਾ ਆਜ ਮਿਲਾਵਾ ਛੇਕ ਪ੍ਰੀਤ ਟਾਕਮ ਕੁੰਜੜੀਆਂ ਮਨੋ ਮੁਚਿੰਦੜੀਆਂ, ਜਿਹੜੀਆਂ ਇੰਦਰੇ ਸਾਡੇ ਮਨ ਨੂੰ ਭੜਕਾਉਂਦੀਆਂ ਨੇ, ਉਹਨਾਂ ਦਾ ਨਾ ਉਹਨਾਂ ਨੂੰ ਨਾਸ ਹੋ ਸਕਦਾ ਤੇ ਅੱਜ ਹੀ ਸਾਡਾ ਪ੍ਰਮਾਤਮਾ ਨਾਲ ਮੇਲ ਹੋ ਸਕਦਾ। ਉਹ ਹੈ ਜੁਗਤ ਹੈ ਕਿ ਸਾਧ ਸੰਗਤ 'ਚ ਬਹਿ ਕੇ ਪ੍ਰਮਾਤਮਾ ਦਾ ਨਾਮ ਜਪਣਾ ਤੇ ਉਹਦੀ ਸਿਫਤ ਸਲਾਹ ਕਰਨੀ, ਉਹਦੀ ਕੀਰਤੀ ਕਰਨੀ। ਇਹੋ ਜਿਹੇ ਤੀਰ ਚਲਾ ਕੇ ਆਪਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਨਾਸ ਕਰ ਸਕਦੇ ਹਾਂ। ਗੁਰੂ ਮਹਾਰਾਜ ਸਾਨੂੰ ਇਹ ਜੁਗਤ ਪੂਰੀ ਕਰਨ ਵਾਸਤੇ ਸਾਡੇ ਤੇ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਧ ਸੰਗਤ ਦੀ ਦਾਤ ਤੇ ਨਾਮ ਜਪਣ ਦੀ ਦਾਤ ਸਾਡੀ ਝੋਲੀ 'ਚ ਪਾਉਣ ਤੇ ਤਾਂ ਕਿ ਸਾਡਾ ਜੀਵਨ ਸਫਲਾ ਹੋ ਸਕੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।